ਅੰਮ੍ਰਿਤਸਰ ਦੇ ਗੁਰਦੁਆਰਾ ਪੰਗਾ ਸਾਹਿਬ ਨੇੜੇ ਵੱਡੇ ਮੈਦਾਨ 'ਚ ਦੀਵਾਲੀ ਤੇ ਬੰਦੀ ਛੋੜ ਦਿਹਾੜੇ ਤੋਂ ਅਗਲੇ ਦਿਨ ਨਿਹੰਗ ਸਿੰਘਾਂ ਵੱਲੋਂ ਸ਼ਾਨਦਾਰ ਮਹੱਲਾ ਕੱਢਿਆ ਗਿਆ। ਇਸ ਮੌਕੇ ਵੱਖ-ਵੱਖ ਨਿਹੰਗ ਸੰਪਰਦਾਵਾਂ ਦੇ ਸਿੰਘ ਵੱਡੀ ਗਿਣਤੀ 'ਚ ਇਕੱਠੇ ਹੋਏ ਤੇ ਆਪਣੇ ਯੋਧਾ ਜਜ਼ਬੇ ਤੇ ਸਿੱਖ ਵਿਰਸੇ ਨੂੰ ਪ੍ਰਗਟ ਕੀਤਾ। ਮਹੱਲੇ ਦੌਰਾਨ ਨਿਹੰਗ ਸਿੰਘਾਂ ਵੱਲੋਂ ਘੋੜਸਵਾਰੀ, ਤਲਵਾਰਬਾਜ਼ੀ ਤੇ ਗੱਤਕੇ ਦੇ ਦਿਲਚਸਪ ਪ੍ਰਦਰਸ਼ਨ ਕੀਤੇ ਗਏ, ਜਿਨ੍ਹਾਂ ਨੂੰ ਦੇਖਣ ਲਈ ਸਥਾਨਕ ਸੰਗਤ ਦੀ ਵੱਡੀ ਭੀੜ ਇਕੱਠੀ ਹੋਈ। ਨੀਲੇ ਬਾਣੇ ਤੇ ਉੱਚੇ ਦਮਾਲੇ ਪਹਿਨੇ ਸਿੰਘਾਂ ਨੇ ਖਾਲਸਾ ਪੰਥ ਦੀ ਸ਼ੌਰਵੀਰਤਾ ਤੇ ਧਾਰਮਿਕ ਰਵਾਇਤਾਂ ਦੀ ਜੀਵੰਤ ਝਲਕ ਪੇਸ਼ ਕੀਤੀ। ਇਸ ਮੌਕੇ ਗੁਰਬਾਣੀ ਕੀਰਤਨ ਤੇ ਅਰਦਾਸ ਨਗਾਰੇ ਵਜਾ ਕੇ ਮਹੱਲੇ ਦੀ ਸ਼ੁਰੂਆਤ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਿੱਖ ਕੌਮ ਸ਼ੁਰੂ ਤੋਂ ਹੀ ਚੜ੍ਹਦੀ ਕਲਾ ਦੇ ਵਿੱਚ ਰਹੀ ਹੈ, ਚੜ੍ਹਦੀ ਕਲਾ ਦੇ ਵਿੱਚ ਹੈ ਤੇ ਚੜ੍ਹਦੀ ਕਲਾ ਹੀ ਰਹੇਗੀ। ਅੱਜ ਅਸੀਂ ਸਿੰਘਾਂ ਵੱਲੋਂ ਕੀਤੇ ਗਏ ਸੁੰਦਰ ਨਜ਼ਾਰੇ ਤੇ ਦ੍ਰਿਸ਼ ਦੇਖਣ ਆਏ ਹਾਂ। ਅੱਜ ਸਾਰੇ ਨਿਹੰਗ ਸਿੰਘ ਆਪਣੇ ਬਰਛੇ, ਨੇਜਿਆਂ ਤੇ ਕਿਰਪਾਨਾਂ ਤੇ ਤਲਵਾਰਾਂ ਦੇ ਨਾਲ ਜੰਗ ਜੂਝ ਵਿਖਾ ਰਹੇ ਹਨ, ਘੋੜ ਸਵਾਰੀਆਂ ਕਰ ਰਹੇ ਨੇ। ਇਹ ਦ੍ਰਿਸ਼ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਿਵਸ ਦੀ ਖੁਸ਼ੀ ਵਿੱਚ ਮਨਾਇਆ ਜਾ ਰਿਹਾ ਹੈ, ਜੋ ਕਿ ਦੀਵਾਲੀ ਤੋਂ ਇੱਕ ਦਿਨ ਬਾਅਦ ਮਨਾਇਆ ਜਾਂਦਾ ਹੈ। ਇਸ ਵਿੱਚ ਸਿੱਖ ਪੰਥ ਦੀ ਸ਼ਾਨਤਾ ਦਾ ਪ੍ਰਤੀਕ ਦਿਖਾਇਆ ਜਾ ਰਿਹਾ ਹੈ, ਜੋ ਕਿ ਸਾਨੂੰ ਬਹੁਤ ਹੀ ਸੋਹਣਾ ਨੀਲੇ ਬਾਣਿਆਂ ਦੇ ਵਿੱਚ ਨਿਹੰਗ ਸਿੰਘ ਸਜੇ ਹੋਏ ਨਜ਼ਰ ਆ ਰਹੇ ਹਨ। ਕਿੰਨੇ ਕਿੰਨੇ ਸੋਹਣੇ ਘੋੜੇ, ਹਾਥੀ ਸਾਰੇ ਸਜੇ ਹੋਏ ਨਜ਼ਰ ਆ ਰਹੇ ਹਨ। ਇਹ ਸਿੰਘਾਂ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ।
ਬਹੁਤ ਵਧੀਆ ਨਜ਼ਾਰਾ ਦੇਖਿਆ ਜੀ। ਇੱਥੇ ਬੜੀਆਂ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ, ਬਹੁਤ ਟ੍ਰੇਨਡ ਹੋਈਆਂ ਦੀਆਂ ਨੇ, ਬਹੁਤ ਸੋਹਣਾ ਇਹਨਾਂ ਕਰਤੱਵ ਦਿਖਾਏ ਨੇ ਔਰ ਡੇਂਜਰਸ ਵੀ ਨੇ, ਖਤਰਨਾਕ ਵੀ ਨੇ ਬਹੁਤ। ਆਮ ਆਮ ਹਾਂਜੀ ਹਾਂਜੀ ਦਰਬਾਰ ਸਾਹਿਬ ਕਰਕੇ ਰੌਣਕਾਂ ਵੇਖਣ ਕਰਕੇ ਆਏ ਆ ਤੇ ਨਜ਼ਾਰਾ ਦਰਬਾਰ ਸਾਹਿਬ ਦਾ ਵੀ ਕਮਾਲ ਦਾ ਨਜ਼ਾਰਾ ਸੀਗਾ। ਕੱਲ੍ਹ ਜੋ ਵੀ ਦੇਖਿਆ, ਆਤਿਸ਼ਬਾਜ਼ੀ ਦੇਖੀ, ਸੰਗਤਾਂ ਵੇਖੀਆਂ, ਦੀਪਮਾਲਾ ਕਰਦੀਆਂ ਵੇਖੀਆਂ, ਇੱਥੇ ਦਾ ਜੋ ਨਜ਼ਾਰਾ ਉਹ ਅਲੱਗ ਹੀ ਹੈ, ਬੜਾ ਅਦਭੁਤ ਇਹ ਜੀ। ਬਹੁਤ ਪਰਮਾਤਮਾ ਦੀ ਕਿਰਪਾ ਹੈ ਜੀ, ਬਹੁਤ ਉਹਨਾਂ ਨੇ ਆਪਣੇ ਅਸੀਸ ਨਾਲ ਇੱਥੇ ਉਹਨਾਂ ਨੇ ਅਸੀਸ ਦਿੱਤੀ ਹੈ, ਬਖਸ਼ਿਸ਼ ਕੀਤੀ ਹੈ ਕਿ ਅੰਮ੍ਰਿਤਸਰ ਜਾ ਕੇ ਤੇ ਦੀਵਾਲੀ ਵੇਖਣ ਵਾਸਤੇ। ਪਹਿਲੋਂ ਵੀ ਆਏ ਹਾਂ ਕਾਫੀ ਸਾਲ ਪਹਿਲੋਂ, ਪਰ ਇਹ ਨਜ਼ਾਰਾ ਨਹੀਂ ਦੇਖਿਆ ਸੀ ਜੋ ਇਹ ਫੌਜਾਂ ਨੇ ਦਿਖਾਇਆ, ਇਹ ਨਜ਼ਾਰਾ ਨਹੀਂ ਦੇਖਿਆ। ਬਹੁਤ ਅੱਛਾ ਲੱਗਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਦੇਖੋ ਜੀ, ਇਤਿਹਾਸਕ ਦਿਹਾੜਾ ਬੰਦੀ ਛੋੜ ਦਿਵਸ ਤੋਂ ਅਗਲੇ ਦਿਨ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਇਹ ਜਿਹੜੇ ਜੰਗਜੂ ਕਰਤੱਵ ਜਾਹੋ ਜਲਾਲ ਦੇ ਨਾਲ ਕੀਤੇ ਜਾਂਦੇ ਨੇ ਜੀ, ਤੇ ਕੌਮ ਨੂੰ ਇਹਨਾਂ ਜੰਗਜੂ ਕਰਤੱਵਾਂ ਦੇ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਉੱਤੇ ਪੂਰਾ ਮਾਣ ਹੈ। ਉਹ ਮੈਂ ਕਹਿੰਦਾ ਜੀ, ਦੇਖੋ, ਮਹੱਲੇ ਦਾ ਮਤਲਬ ਇਹ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ 'ਚ ਹੁੰਦਾ ਹੈ, ਫਤਿਹ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਹੁੰਦਾ ਹੈ। ਬੰਦੀ ਛੋੜ ਦਿਵਸ ਤੋਂ ਅਗਲੇ ਦਿਨ ਦੀਵਾਲੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਦੋਂ ਅਗਲੇ ਦਿਨ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਇਹ ਜੰਗਜੂ ਕਰਤੱਵ ਕੀਤੇ ਜਾਂਦੇ ਨੇ ਜੀ, ਹਰ ਸਾਲ ਕੀਤੇ ਜਾਂਦੇ ਨੇ।